ਐਕਸ਼ਨ।
ਕਿਵੇਂ ਕੰਮੋ?
ਹਾਂ ਬੀਬੀ ਜੀ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਠੀਕ ਆ ਮੈਂ ਤਾਂ ਵਧੀਆ। ਕਿੱਧਰੋਂ ਆਈ ਆ ਕੁੜੇ ਇੱਧਰੋਂ?
ਅੰਮਾ ਕੋਲੋਂ ਆਈ ਸੀ, ਜਿਸ ਕੋਠੀ ਵਿੱਚ ਅੰਮਾ ਕੰਮ ਕਰਦੀ ਹੈ ਨਾ, ਇੱਧਰ ਜਾ ਕੇ ਉੱਥੋਂ ਆਈ ਆ।
ਅੱਛਾ, ਤੂੰ ਵੀ ਕੰਮ ਕਰਦੀ ਹੈ?
ਨਹੀਂ, ਮੈਂ ਤਾਂ ਅੰਮਾ ਕੋਲ ਕੋਈ ਕੰਮ ਗਈ ਸੀ।
ਅੱਛਾ।
ਮੈਂ ਨਹੀਂ ਜੇ ਕੰਮ ਕਰਦੀ।
ਵਿਹਲੀ ਆ ਫਿਰ।
ਕੀ ਰਹਿ ਗਿਆ?
ਰਹਿਣਾ ਤਾਂ ਕੀ ਆ।
ਬਣੇ ਨਹੀਂ ਥੰਬਨੇਲ?
ਥੰਬਨੇਲ ਤਾਂ ਸੋਚ ਲੈਂਦੇ ਆ।
ਹਾਂ।
ਅੱਛਾ, ਤੁਸੀਂ ਵਲੌਗਿੰਗ ਕਰਨ ਲੱਗ ਗਏ?
ਨਾ, ਵੈਸੇ ਜਦੋਂ ਫ੍ਰੀ ਜਾਂ ਹੁੰਦਾ ਕੈਮਰਾ ਚਲਾ ਲਈਦਾ।
ਚਲੋ ਠੀਕ ਆ, ਫਿਰ ਦੱਸ ਦਿਆ ਕਰੋ ਨਾ।
ਜੇ ਦੱਸਣਾ ਹੁੰਦਾ ਇਹਦੇ ਵਿੱਚ, ਕਹਿੰਦੇ ਦੱਸਦੇ ਨਹੀਂ ਹੁੰਦੇ।
ਜਿੱਥੇ ਦਿਲ ਹੁੰਦਾ।
ਕਿਵੇਂ ਚੱਲਦਾ ਚੈਨਲ? ਵਧੀਆ ਚੱਲ ਰਿਹਾ ਹੁਣ ਤਾਂ?
ਇਹ ਤਾਂ ਹੁਣ ਲੋਕ ਹੀ ਦੱਸਣਗੇ ਕਿਵੇਂ ਚੱਲਦਾ।
ਵਧੀਆ ਚੱਲਣਗੇ।
ਅੱਜ ਵੀ ਪਾਇਆ ਸੀਗਾ।
ਉਹਨਾਂ ਨਾਲ ਗੱਲਬਾਤ ਕਰੋ ਜੀ ਉਧਰ ਆਪਣੇ ਟੀਮ ਮੈਂਬਰ।
ਹਾਂ ਸੱਚ, ਉਹ ਸਾਡੇ ਟੀਮ ਮੈਂਬਰ ਨਵੇਂ ਆਏ ਨੇ ਸਾਡੇ, ਅਮਨ।
ਉਹ ਕੁਝ ਵੀ ਨਹੀਂ ਕਰੀ।
ਅਮਨ ਚਰਨੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਇਸ ਚੈਨਲ ਤੇ ਅੱਜ ਫਸਟ ਟਾਈਮ ਆਈ ਹਾਂ ਜੀ। ਬਹੁਤ ਵਧੀਆ ਲੱਗਿਆ ਸਾਰਿਆਂ ਨਾਲ ਮਿਲ ਕੇ।
ਮਤਲਬ ਚਰਨੋ ਦੀ ਉਡੀਕ ਹਾਂ, ਚਰਨੋ ਦੀ ਉਡੀਕ ਤਾਂ ਕਾਫੀ ਟਾਈਮ ਤੋਂ ਸੀਗੀ, ਮਤਲਬ ਬਸ ਕੱਲ ਕਰਦੇ, ਅੱਜ ਕਰਦੇ, ਮਤਲਬ ਬੁਲਾਉਣਾ ਸੀ ਇਹਨਾਂ ਨੂੰ ਕਾਫੀ ਟਾਈਮ ਪਹਿਲਾਂ।
Nature ਵੀ ਬਹੁਤ ਵਧੀਆ ਬਾਕੀ ਜਦੋਂ ਟਾਈਮ ਹੁੰਦਾ ਉਦੋਂ ਹੀ ਬੁਲਾਉਂਦੇ ਨੇ ਹਨਾ ਸਾਰੇ।
ਹਾਂ।
ਵੀ ਮਤਲਬ ਮੇਰੇ ਕਹਿਣ ਦਾ ਉਲਟ ਉਲਟ ਬੋਲਤਾ ਹੋਵੇ, ਮੈਂ ਉਲਟ ਨਹੀਂ ਬੋਲਿਆ, ਜਾਣੀ ਕਿ ਜਦੋਂ ਆਪਣੇ ਆਉਣ ਦਾ ਟਾਈਮ ਹੁੰਦਾ ਹੈ, ਜਦੋਂ ਸਮਾਂ ਹੋਵੇ ਉਦੋਂ ਹੀ ਆਉਂਦਾ ਬੰਦਾ।
ਜਦੋਂ ਲੋੜ ਹੁੰਦੀ ਆ, ਜਦੋਂ ਲੋੜ ਹੁੰਦੀ ਹੈ, ਮਤਲਬ ਕਰੈਕਟਰ ਦੀ ਡਿਮਾਂਡ ਹੁੰਦੀ ਹੈ ਵੀ ਆਹ ਚੀਜ਼ ਚਾਹੀਦੀ ਹੈ ਸਾਨੂੰ।
ਜਦੋਂ ਕਰੈਕਟਰ ਹੁੰਦਾ ਆਪਣਾ। ਮੈਂ ਆਪਦੇ ਮਨੋਂ ਸਹੀ ਬੋਲਿਆ ਉਹ, ਪਰ ਸੋਚ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਕੀ ਐਂ ਦਰਸ਼ਕ ਤਾਂ ਸਮਝ ਹੀ ਲੈਂਦੇ ਆ।
ਕੀ ਦਿਖਾਉਣਾ ਹੈ?
ਹਾਂਜੀ ਬਾਬਾ ਜੀ।
ਹੋਰ ਬਾਈ?
ਕਿਵੇਂ ਹੋ?
ਬਹੁਤ ਵਧੀਆ ਬਈ, ਬਹੁਤ ਵਧੀਆ। ਤੁਸੀਂ ਦੱਸੋ ਜੀ ਕਿਵੇਂ ਹੋ?
ਮੈਂ ਵੀ ਠੀਕ ਹਾਂ।
ਤੇ ਬਾਬਲੂ ਦਾ ਬਲੌਗ ਚੱਲ ਗਿਆ ਜੀ, ਸਾਨੂੰ ਇਹਨੂੰ ਬਹੁਤ ਬਹੁਤ ਵਧਾਈਆਂ।
ਚੱਲ।
ਤੇ ਜਿੰਨੇ ਵੀ ਬਲੌਗ ਦੇ ਵਿੱਚ ਬੰਦੇ ਆਉਣਗੇ, ਸਾਰਿਆਂ ਨੂੰ ਵੰਡਵੀਂ ਪੇਮੈਂਟ ਦੇਊਗਾ ਬਾਬਲੂ।
ਹਾਂ।
ਇਹਨੇ ਵਾਅਦਾ ਕਰਿਆ ਸੀਗਾ।
ਹਾਂ।
ਠੀਕ ਹੈ ਜੀ।
ਹਿੱਸਾ ਬਰਾਬਰ।
ਹਿੱਸਾ ਬਰਾਬਰ, ਠੀਕ ਹੈ।
ਇਹ ਇਹ ਪ੍ਰਾਈਵੇਸੀ ਚੀਜ਼ਾਂ ਨਹੀਂ ਬੋਲਦਾ।
ਇਹ ਬੋਲਣੇ ਨਹੀਂ ਸੀ, ਚਲੋ ਇਹ ਉਹ ਬੀਪ ਲਾ ਦਿਓ। ਤੇ ਬਲੌਗ ਦੇਖਿਆ ਕਰੋ ਬਾਈ। ਇਹ ਤੋਂ ਬਾਅਦ ਚ ਇਹ ਚੈਨਲ ਤੇ ਬਾਈ ਬਹੁਤ ਬਹੁਤ ਸੋਹਣੇ ਕਨਸੈਪਟ ਵੀ ਲੈ ਕੇ ਆਇਆ ਕਰੂਗਾ, ਸਪੋਰਟ ਕਰਿਓ ਨਾ। ਬਾਬਲੂ ਧਰਤੀ ਬਡਰੁੱਖਾਂ ਦਾ ਗੱਭਰੂ ਨੌਜਵਾਨ, ਠੀਕ ਹੈ। ਬਾਕੀ ਹੋਰ ਨਾਲ ਗੱਲਬਾਤ ਕਰਾਂ, ਸਾਰਾ ਮੈਂ ਹੀ ਬੋਲੀ ਜਾਵਾਂ।
ਉਹ ਨਾਲੇ ਬਾਈ ਗੱਲ ਹੋਰ ਹੈ, ਇਹ ਸਾਡਾ ਤਾਂ ਇਹ ਸ਼ਾਰਟ ਫਿਲਮਾਂ ਦਾ ਨਾਨਾ ਪਾਟੇਕਰ ਹੈਗਾ ਇਹ। ਸ਼ਾਰਟ ਫਿਲਮਾਂ ਦਾ ਨਾਨਾ ਪਾਟੇਕਰ ਹੈਗਾ ਕਿ ਨਹੀਂ ਹੈਗਾ?
ਹੈਗਾ ਜੀ, ਹੈਗਾ।
ਹਾਂ, ਐਕਟਿੰਗ ਕਮਾਲ ਦੀ ਹੈ ਇਹਦੀ, ਕੰਮ ਕਮਾਲ ਦਾ ਕਰਦਾ ਹਰ ਇੱਕ ਇਹ। ਬਸ ਇੱਕ ਗੱਲ ਮਾੜੀ ਹੈਗੀ।
ਉਹ ਨਹੀਂ ਦੱਸਣੀ ਹੁੰਦੀ।
ਉਹ ਮੈਂ ਚੱਲ ਆਪਾਂ ਦੱਸਦੇ ਨਹੀਂ।
ਚੱਲ ਦੱਸ ਦੋ ਲੋਕ।
ਦੱਸ ਦੋ, ਦੱਸ ਦੋ, ਪਤਾ ਲੱਗਣਾ।
ਪਤਾ ਲੱਗ- ਲੋਕ ਸੋਚੀ ਜਾਣਗੇ।
ਨਹੀਂ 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 ਨਹੀਂ। ਉਹ ਨਹੀਂ, ਉਹ ਆਪਾਂ ਉਹ ਦੱਸਣੀ ਨਹੀਂ ਹੈਗੀ।
ਦੱਸ ਦੋ ਜੀ।
ਕੋਈ ਨਹੀਂ ਹੈਗੀ। ਵੈਸੇ।
ਚਲੋ ਬਾਬਲੂ ਨੇ ਚੈਨਲ ਬਣਾਇਆ ਹੈਗਾ, ਬਾਬਲੂ ਦਾ ਚੈਨਲ ਭਾਈ ਬਹੁਤ ਵਧੀਆ ਚੱਲੇ, ਇਹਦੇ ਬਲੌਗ ਸਾਰੇ ਵੱਧ ਤੋਂ ਵੱਧ ਦੇਖਿਆ ਕਰੋ, ਇਹਨੂੰ ਕਾਮਯਾਬ ਕਰੋ।
ਵੈਸੇ ਤਾਂ ਆਪਾਂ ਵੀਡੀਓ ਬਣਾਇਆ ਕਰਾਂਗੇ ਹਲੇ ਫਿਲਹਾਲ, ਜਦੋਂ ਜਿੰਨਾ ਤੱਕ ਕੋਈ ਵੀਡੀਓ ਪਾਉਂਦੇ ਨਹੀਂ ਹੈਗੇ ਨਾ, ਉਹਨਾਂ ਤੱਕ ਤਾਂ।
ਨਹੀਂ ਨਹੀਂ, ਜਦੋਂ ਤੇਰਾ ਸਹੀ ਹੋ ਗਿਆ ਉਦੋਂ ਵੀਡੀਓ ਪਾਉਣ ਲੱਗ ਜਾ, ਸਾਰੇ ਤੇਰੀ ਸਪੋਰਟ ਤਾਂ ਯਾਰ, ਗੱਲ ਕੀ ਹੈ।
ਤੇ ਸਾਡੇ ਆਪਣੇ ਅਮਨ ਮੈਡਮ ਜੀ, ਇਹ ਅੱਜ ਮਤਲਬ ਪਹਿਲੇ ਵੀ ਨਹੀਂ ਆਏ ਹੋਣਾ?
ਹਾਂਜੀ, ਪਹਿਲਾਂ ਬਣਾ ਤਾਂ ਲਿਆ ਮੇਰਾ ਵਲੌਗ।
ਨਹੀਂ, ਉਹ ਬਣਾਇਆ ਨਹੀਂ ਸੀ, ਉਹ ਕੱਟਦਾ, ਉਹ ਕਹਿੰਦੇ ਵਧੀਆ ਨਹੀਂ ਹੈਗਾ।
ਅੱਛਾ, ਹਾਂਜੀ।
ਤੇ ਹੁਣ ਥੋੜ੍ਹੀ
ਇਸ ਚੈਨਲ ਤੇ ਫਸਟ ਟਾਈਮ ਆਈ ਹਾਂ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ।
ਲਵਪ੍ਰੀਤ ਘੁਮਾਣ ਦੇ ਚੈਨਲ ਤੇ।
ਹਾਂਜੀ।
ਇਹ ਤਾਂ ਚੈਨਲ ਬਬਲੂ ਦਾ।
ਲਵਪ੍ਰੀਤ ਘੁਮਾਣ ਦੇ ਸੈੱਟ ਤੇ ਆਈ ਹਾਂ ਜੀ, ਬਹੁਤ ਵਧੀਆ ਲੱਗਿਆ ਸਾਰਿਆਂ ਦਾ ਨੇਚਰ ਵੀ ਬਹੁਤ ਵਧੀਆ ਹੈ।
ਅੱਛਾ।
ਤੇ ਬਹੁਤ ਵਧੀਆ।
ਮਤਲਬ ਇਹ ਤੋਂ- ਅਹ ਮਤਲਬ ਇਹਨਾਂ ਬਾਰੇ ਪਹਿਲਾਂ ਵੀ ਡਿਮਾਂਡ ਹੋਈ ਸੀ ਨਾ, ਤੇ ਉਦੋਂ ਸ਼ਾਇਦ ਆਪਣੀ ਸੀਰੀਜ਼ ਮਤਲਬ ਹੋਰ ਸੀ ਹੋ ਗਈ ਸੀ ਨਾ।
ਬਸ ਜਦੋਂ ਕਰੈਕਟਰ ਹੁੰਦਾ ਹੈ ਨਾ, ਜਿਹਦੇ ਤੇ ਕਰੈਕਟਰ ਕੋਈ ਢੁਕਦਾ ਹੋਵੇ ਤਾਂ ਉਹਨੂੰ ਉਦੋਂ ਹੀ ਬੁਲਾਇਆ ਜਾਂਦਾ ਹੈ, ਕਰੈਕਟਰ ਦੇ ਹਿਸਾਬ ਨਾਲ ਹੀ ਆਉਂਦੇ ਆ ਫਿਰ।
ਤੇ ਤੁਸੀਂ ਸਾਡੀ ਇਹ ਸੀਰੀਜ਼ ਨੂੰ, ਕਿਰਾਏ ਵਾਲੀ ਨੂੰ, ਮਤਲਬ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਇਹਨੂੰ, ਧੰਨਵਾਦ ਜੀ। ਤੇ ਸਾਡੀ ਮਾਂ, ਹਾਂ ਜੀ ਮਾਤਾ ਜੀ।
ਕੰਮੋ ਦੀ ਮਾਂ।
ਕੰਮੋ ਦੀ ਮਾਂ। ਹਾਂ। ਹੁਣ ਤਾਂ ਠੀਕ ਬੋਲ ਕੇ ਦਿਖਾ ਦਿਓ।
ਹਾਂਜੀ, ਮੈਂ ਕੰਮੋ ਦੀ ਮਾਂ ਲਵਪ੍ਰੀਤ ਘੁਮਾਣ ਦੀ।
ਹਾਂ।
ਮੈਂ ਦੂਜੀ ਤੀਜੀ ਵਾਰ ਆਈ ਹਾਂ ਇਹਨਾਂ ਦੇ ਚੈਨਲ ਤੇ, ਮੈਨੂੰ ਇਹਨਾਂ ਦਾ ਸਾਰਿਆਂ ਨਾਲ ਮਿਲ ਕੇ ਬਹੁਤ ਬਹੁਤ ਵਧੀਆ।
ਸੁਭਾਅ ਕਿਵੇਂ ਲੱਗਿਆ ਸਾਰੇ ਆਰਟਿਸਟਾਂ ਦਾ?
ਸਾਰੇ ਯਾਰਾਂ ਦਾ ਬਹੁਤ ਵਧੀਆ ਸੁਭਾਅ ਲੱਗਿਆ ਮੈਨੂੰ।
ਬਹੁਤ ਹੀ ਜ਼ਿਆਦਾ ਵਧੀਆ।
ਹਾਂ।
ਜਿਹੜੀ ਮੇਨ ਪੋਜ਼ਿਟਿਵ ਜੀ ਇਹੀ ਹੈ, ਸੁਭਾਅ ਸਾਰਿਆਂ ਦਾ ਵਧੀਆ।
ਸੁਭਾਅ ਸਾਰਿਆਂ ਦਾ ਵਧੀਆ।
ਸਹੀ ਗੱਲ ਹੈ ਜੀ।
ਇਹਨਾਂ ਨੂੰ ਮਿਲ ਕੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ, ਬਹੁਤ ਮਨ ਖੁਸ਼ ਹੋਇਆ।
ਨਹੀਂ, ਜਿੱਥੇ ਪਤਾ ਕੀ ਹੁੰਦਾਗਾ, ਜਿੱਥੇ ਆਪਾਂ ਸਾਰਾ ਦਿਨ ਕੰਮ ਕਰਨਾ ਹੁੰਦਾ, ਮੰਨ ਲਓ ਆਪਾਂ ਨੂੰ ਕੰਮ ਕਰਦੇ ਨੂੰ ਐਂ ਨਹੀਂ ਪਤਾ ਲੱਗੇ ਵੀ ਆਪਾਂ ਕਦੋਂ ਕੰਮ ਕਰਕੇ ਘਰੇ ਚਲੇ ਗਏ, ਉੱਥੇ ਵਧੀਆ ਹੀ ਹੁੰਦਾ ਹੈ। ਜਿੱਥੇ ਸਾਰਾ ਦਿਨ ਟੈਨਸ਼ਨ 'ਚ ਰਹਿ ਰਹਿ ਕੇ ਕੰਮ ਕਰਨਾ, ਆਪਾਂ ਕੰਮ ਤਾਂ ਕਰੇ ਹੁੰਦੇ ਆ, ਉਹ ਟਾਈਮ ਪਾਸ ਹੁੰਦਾ ਹੈਗਾ।
ਟਾਈਮ ਪਾਸ ਜਿਹਾ।
ਪਰ ਇੱਥੇ ਰਹਿ ਕੇ ਆਪਦੇ ਪਰਿਵਾਰ ਵਾਂਗੂ ਕੰਮ ਕਰੀਦਾ, ਕੋਈ ਚੱਕਰ ਹੀ ਨਹੀਂ ਹੈਗਾ।
ਤੇ ਸਾਡੇ ਲਵਪ੍ਰੀਤ ਬਾਈ ਜੀ।
ਸਾਰੇ ਸਤਿ ਸ਼੍ਰੀ ਅਕਾਲ।
ਤੇ ਮਤਲਬ ਤੁਸੀਂ ਸਾਡੇ ਬਲੌਗ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਹ ਵੀ ਲਵਪ੍ਰੀਤ ਰੱਖੀ ਦਿੱਤਾ ਮੈਨੂੰ।
ਨਹੀਂ ਨਹੀਂ ਬਈ, ਅਹ ਬਈ ਅਹ ਆਪਣੇ ਚੈਨਲ ਦਾ ਨਾਮ ਬਬਲੂ ਕੀ ਹੈ ਤੁਹਾਡੇ ਦਾ?
ਸਾਨੂੰ ਘੱਟ ਹੀ ਜਾਣਦੇ ਹੋ। ਬੀ ਵਲੌਗ ਹੈ ਬਾਈ, B vlog.
B vlog, B vlog channel ਨੂੰ ਜਿਹਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਧੀਆ ਗੱਲ ਹੈ, ਕੋਈ ਸ਼ੁਰੂਆਤ ਕਰ ਰਿਹਾ ਆਪਦੇ ਚੈਨਲ ਦੀ, ਹੌਲੀ ਹੌਲੀ ਚਲੋ ਇਹਦੇ ਚੈਨਲ ਦੀ ਗਰੋ ਹੋਊਗੀ ਜਦੋਂ, ਫਿਰ ਇਹਨੇ ਆਪਣੇ ਵਾਂਗੂ ਵਧੀਆ ਸੀਰੀਜ਼ ਸਟਾਰਟ ਕਰ ਦੇਣੀ ਹੈ ਨਾਟਕ। ਤੇ ਆਡੀਅੰਸ ਨੂੰ ਤਾਂ ਆਲਰੇਡੀ ਇਹੀ ਚੀਜ਼ ਚਾਹੀਦੀ ਹੁੰਦੀ ਹੈ ਕਿ ਆਪਾਂ ਨਾਟਕ, ਸੀਰੀਅਲ ਵਗੈਰਾ ਬਣਾਉਂਦੇ ਰਹੀਏ। ਤੇ ਬਾਕੀ ਇਹ ਬਈ ਤੁਹਾਡੀ ਆਪਦੀ ਮਿਹਨਤ ਹੈ, ਤੁਹਾਡੇ ਚ ਬੋਲਣ ਦੀ ਕਲਾ ਹੈਗੀ ਹੈ, ਤੁਸੀਂ ਤਾਂ ਪੱਤਰਕਾਰਾਂ ਨੂੰ ਮੱਤ ਪਾ ਸਕਦੇ ਹੋ।
ਨਹੀਂ ਨਹੀਂ ਬਾਈ।
ਇਹ ਤਾਂ ਹਾਲੇ ਅਸੀਂ ਨੂੰ ਥੋੜੀ ਚਾਬੀ ਨਾ ਘਟਾ ਰੱਖੀ ਇਹਦੀ, ਜੇ ਤਾਂ ਚਾਬੀ ਤੇਜ਼ ਕਰਤੀ ਇਹਨੇ ਕਿਸੇ ਨੂੰ ਬੋਲਣ ਚ ਆਉਣ ਨਹੀਂ
ਕਿਸੇ ਨੂੰ ਨਹੀਂ ਬੋਲਣ ਦੇਣਾ।
ਇੰਨਾ ਤੇਜ਼ ਹੁੰਦਾ ਹੈ।
ਸਹੀ ਹੈ।
ਜੇ ਕਿਸੇ ਨੇ ਚਾਹ ਪੀਣੀ ਹੈ ਤਾਂ ਆਪਦੀ ਆਪਦੀ ਰਸੋਈ ਚ ਜਾਓ
ਨਹੀਂ ਨਹੀਂ ਬਾਈ।
ਗੱਲ ਆਉਣ ਵੀ ਵੱਡੀ ਗੱਲ ਦਿਮਾਗ 'ਚ ਗੱਲ ਆਉਣ ਦੀ।
ਤੇ ਬਣਾਓ ਤੇ ਪੀਓ।
ਵਾਹ।
Thank you by Lovepreet ਬਾਈ।
ਕੀਲ ਕੇ ਰੱਖਤਾ। ਚਲੋ ਜੀ, ਅੰਦਰ ਬੈਠੇ ਨੇ ਆਪਣੇ ਹੋਰ ਮਾਤਾ।
ਹਾਂ, ਮੈਂ ਇੱਕ ਵਾਰੀ ਬਾਬੇ ਤੂੰ ਨਾਲ ਆ ਜਾ ਤੇ
ਚਲੋ ਨਾ ਕੇ ਚੁਗਲੀ ਕਰਾਉਣੇ ਆ।
ਹਾਂ।
ਇਹ ਮਾਤਾ।
ਇਹ ਕਿਹੜੇ ਨੇ, ਕਿੱਥੋਂ ਆਉਂਦੇ?
ਇਸ ਤਰ੍ਹਾਂ ਦਲੇ ਮਾਤਾ ਬਹੁਤ ਵਧੀਆ ਆਰਟਿਸਟ ਨੇ, ਚੰਗੇ ਸੁਭਾਅ ਦੇ ਨਾ, ਚੰਗੇ ਨੇਚਰ ਦੇ, ਚਾਹ ਵੀ ਬਹੁਤ ਵਧੀਆ ਪੀਂਦੇ ਨੇ, ਤੀਜਾ ਕੱਪ ਚਾਹ ਦਾ ਸੁੱਖ ਨਾਲ। ਵਧੀਆ ਗੱਲ ਹੈ, ਬਹੁਤ ਵਧੀਆ ਆਰਟਿਸਟ ਨੇ ਹਨਾ, ਚੰਗੇ ਨੇ।
ਬਾਈ, ਹਾਂ, ਤੇ ਇੱਕ-
ਤੇ ਆਪਦੇ ਬਾਰੇ ਦੱਸੋ ਜੀ, ਹੁਣ ਆਪਣੀ ਕਿਹੜੀ ਸੀਰੀਜ਼ ਚੱਲ ਰਹੀ ਆ, ਕਿਹੜੀ ਕਿਹੜੇ ਚੈਨਲ ਤੇ ਆਪਾਂ ਆਏ ਹੋਏ ਆ, ਉਹਦੇ ਬਾਰੇ ਨੌਲੇਜ ਦੇ ਥੋੜੀ ਜਿਹੀ।
ਅਸੀਂ ਆਏ ਹੋਏ ਆ ਕਿਰਾਏ ਦਾ ਕਮਰਾ।
ਅੱਛਾ ਜੀ।
ਹਾਂ, ਲਵਪ੍ਰੀਤ ਘੁਮਾਣ ਦੇ ਚੈਨਲ ਤੇ ਆ।
ਠੀਕ ਹੈ, ਠੀਕ ਹੈ।
ਆ ਫੇਰ ਮੇਰਾ ਮੁੰਡਾ ਏ, ਪਰ ਹੁਣ ਤਾਂ ਪਤਾ ਨਹੀਂ ਹੁਣ ਹੋਰ ਕੁਝ ਕਰਨ ਲੱਗ ਗਿਆ। ਪਹਿਲਾਂ ਆਕੜ ਬਹੁਤ ਹੀ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਬਾਵਾ ਹੀ ਨਹੀਂ ਸੂਤ ਆਉਂਦਾ ਮੇਰੇ ਤਾਂ।
ਮੇਨ ਗੱਲ ਤੇ ਇਹੀ, ਅਸੀਂ ਦੋਵੇਂ ਮਾਂ ਪੁੱਤ ਬਣਦੇ ਆ, ਪਰ ਸਾਡੀ ਬਣਦੀ ਨਹੀਂ ਗੀ ਸਟੋਰੀ 'ਚ, ਸਟੋਰੀ ਕਿਹੜੀ ਮਰਜ਼ੀ ਹੋਵੇ।
ਹੁਣ ਫੇਰ ਨਹੀਂ ਮੇਰੇ ਕਹਿਣੇ 'ਚ।
ਹਾਂ, ਕਹਿਣੇ 'ਚ ਬਾਹਰ ਹੀ ਆ।
ਸੱਚ ਬਾਈ, ਆ ਇੱਕ ਵਾਰੀ ਲਵਪ੍ਰੀਤ ਦੀ ਮੰਮੀ ਨਾਲ ਵੀ ਹਨਾ ਜਾਣ।
ਹਾਂ, ਹਾਂ।
ਤੂੰ ਜੀ ਕਰਾ ਦੇ ਬਾਬੂ।
ਹਾਂ।
ਤੇ ਹਾਂ।
ਇਹ ਲਵਪ੍ਰੀਤ ਦੇ ਮਾਤਾ ਜੀ ਨੇ ਜੀ। ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਨੇ।
ਹਾਂ। ਹਾਂ।
ਸਾਨੂੰ ਅਹ, ਰੋਟੀ ਪਾਣੀ, ਚਾਹ ਪਾਣੀ ਟਾਈਮ ਤੇ ਤਿਆਰ ਕਰਕੇ ਹੀ ਦਿੰਦੇ ਮਤਲਬ।
ਅਸੀਂ ਮਤਲਬ ਘਰੇ ਬਾਅਦ ਚੋਂ ਵੜਦੇ ਆ, ਪਹਿਲਾਂ ਸਾਨੂੰ ਕਹਿੰਦੇ ਵੀ ਪੁੱਤ ਚਾਹ ਪੀਓਗੇ?
ਚਾਹ ਪੀਣ ਦਾ ਪਹਿਲਾਂ ਪ੍ਰਸ਼ਾਦਾ, ਹਾਂ, ਉਹ ਚੀਜ਼ ਹੈ, ਹਾਂ।
ਤੇ ਧੰਨਵਾਦ ਜੀ ਤੁਹਾਡਾ।
ਕਿਉਂਕਿ ਐਕਟਿੰਗ ਦੇ ਕਰਨ ਦੇ ਨਾਲ, ਕੰਮ ਕਰਨ ਦੇ ਨਾਲ ਨਾਲ ਮਤਲਬ ਜੇ ਅਹ, ਖਾਣਾ ਪਾਣੀ ਟਾਈਮ ਸਿਰ ਮਿਲ ਜਾਂਦਾ ਹਨਾ, ਅਹ, ਮਿਲੀ ਜਾਵੇ, ਉਹ ਚੀਜ਼ ਵਧੀਆ ਰਹੀ ਹੈ, ਬੰਦਾ ਬੰਨਿਆ ਰਹਿੰਦਾ ਉਹ ਚੀਜ਼ ਨਾਲ। ਉਧਰ ਘੁਮਾ ਦੋ, ਐਨਕਾਂ ਲਵਾ ਲਈਆਂ ਬਾਈ ਨੇ ਸਭ ਤੋਂ ਦਾ ਮੁਬਾਰਕਾਂ ਜੀ ਬਾਈ।
ਤੁਸੀਂ ਕਮੈਂਟ ਕਰ ਰਹੇ ਸੀ, ਕਹਿੰਦੇ ਵੀ ਐਨਕ ਕਿਉਂ ਲਾ ਕੇ ਰੱਖਦੇ, ਵੀ ਦੱਸ ਦਿਓ ਬਈ ਵੀ ਐਨਕ ਕਿਉਂ ਲਾਈ ਨੇ?
ਕਿਉਂਕਿ ਮੇਰੀ ਅੱਖਾਂ ਖਰਾਬ ਹੋ ਰਹੀਆਂ ਨੇ, ਤਾਂ ਕਰਕੇ ਮੈਂ ਐਨਕ ਲਾ ਕੇ ਰੱਖਦੀ ਹਾਂ।
ਅੱਛਾ ਅੱਛਾ, ਚਲੋ ਸ਼ੁਕਰੀਆ। ਤੇ ਸਾਡੇ ਬਾਈ ਪ੍ਰੀਤ ਘੁਮਾਣ ਜੀ। ਹਾਂ ਪ੍ਰੀਤ ਬਾਈ।
ਸਤਿ ਸ਼੍ਰੀ ਅਕਾਲ ਬਈ।
ਇਹ ਮਤਲਬ ਥੋੜੇ ਸਟੱਡੀ ਥੋੜੇ ਵੱਧ ਬਿਜ਼ੀ ਨੇ, ਪੜ੍ਹ ਰਹੇ ਨੇ ਆਪ ਚੇਤਨ।
ਬਾਈ ਬਬਲੂ ਨੂੰ ਸਪੋਰਟ ਕਰੋ ਚੰਗਾ ਵੱਧ ਤੋਂ ਵੱਧ, ਪ੍ਰੀਤ ਘੁਮਾਣ ਕਹਿ ਰਹੀ ਹੈ।
ਬਸ ਠੀਕ ਹੈ।
ਹਾਂ।
ਤੇ ਆ ਸਾਡੇ ਲਵ ਦੇ ਡੈਡੀ ਜੀ ਨੇ।
ਇਹ ਘੱਟ ਹੀ ਬੋਲਦੇ ਬਸ।
ਘੱਟ ਹੀ ਬੋਲਦੇ, ਮਤਲਬ ਥੋੜਾ।
ਇਹ ਬੋਲਣ ਦਾ ਡਾਇਲੌਗ ਸੁੱਟਦਾ ਹੁੰਦਾ ਹੈ, ਉਹ ਨਹੀਂ ਬੋਲਦਾ ਇਹ।
ਬਬਲੂ ਪਰ ਬੋਲਣ ਲਾ ਦੂਗਾ।
ਉਹਨਾਂ ਕੋਈ ਨਾ, ਲਾ ਦਾਂਗੇ ਜੀ ਸਭ ਨੂੰ। ਹਾਂਜੀ, ਕੁਝ ਕਹਿੰਦੇ ਸੀ, ਰਹਿ ਗਈ ਗੱਲ ਆਪਣੀ।
ਅਸੀਂ ਚਾਹ ਪੀ ਸਕਦੇ ਹਾਂ।
ਚਾਹ ਪੀ ਸਕਦੇ ਹਾਂ ਆਪਾਂ।
ਦੋ ਕੱਪ ਵੀ ਪੀ ਸਕਦੇ
ਹਾਂ, ਠੀਕ ਹੈ ਜੀ, ਤਾਂ thank you ਜੀ। ਆ ਸਾਡਾ ਪੋਪੂ ਆ ਪਿਆ ਹੈਗਾ।
ਇਹ ਵੀ ਸਾਡੇ ਪਰਿਵਾਰ ਦਾ ਇਹ ਜ਼ਿਆਦਾ ਸੁੱਤੀ ਰਹਿੰਦਾ ਪਰ ਵਿਚਾਰਾ।
ਇਹ ਵੀ ਪਰਿਵਾਰ ਦਾ ਮੈਂਬਰ ਹੈ।
ਇਹਨੂੰ ਪਤਾ ਹੈ ਵੀ ਨੀਂਦ ਪੂਰੀ ਕਰਨੀ ਚਾਹੀਦੀ ਹੈ।
ਹਾਂ, ਤਾਂ thank you ਜੀ। ਹਾਂ ਬਾਈ, ਅੱਜ ਤਰਤਾਲੀ ਆ, ਅੱਜ ਪਤਾ ਨਹੀਂ ਲੱਗ ਰਿਹਾ।
ਹਾਂ ਵੀ ਕੈਮਰਾਮੈਨ ਸਾਹਿਬ।
ਹਾਂਜੀ, ਕਿੱਧਰ ਚੱਲੇ ਦੁਪਹਿਰੇ ਸ਼ਿਕਰ?
ਅੱਜ ਦੁਪਹਿਰੇ ਵੀਰੇ ਖੇਤ 'ਚ ਜਾ ਰਹੇ ਦੁਬਾਰੇ ਫੇਰ ਬੱਲੀਆਂ ਦਾ ਸੀਨ।
ਤੁਸੀਂ ਬੜੇ ਬੱਲੇ ਚੁੱਕਦੇ ਹੋ ਯਾਰ।
ਬੱਲੀਆਂ ਵੀਰੇ ਜ਼ਰੂਰੀ ਨੇ, ਚੰਗੀ ਗੱਲ ਹੈ, ਚੁਗਣਾ ਚਾਹੀਦਾ, ਮਿਹਨਤ ਹੈ, ਮਿਹਨਤ ਕਰਨੀ ਚਾਹੀਦੀ ਹੈ।
ਹਾਂ ਬਾਈ।
ਉਹ ਬੰਦਾ ਬੱਲੇ ਚ ਜਿਹੜਾ ਰੈੱਡ ਟੇਪ ਵਾਲਾ ਝੋਲਾ ਚੱਕੀ ਫਿਰਦਾ ਨਾਲ।
ਹਾਂ।
ਸਹੀ ਗੱਲ ਹੈ।
ਹਾਂ।
ਬਈ ਰੈੱਡ ਟੇਪ ਵਾਲਾ ਤਾਂ ਅਸੀਂ ਖਾਲੀ ਚੱਕ ਕੇ ਲਿਆਏ ਆ ਕੱਪੜੇ ਪਾਉਣ ਨੂੰ।
ਤੋ ਬਾਈ ਸ਼ੂਟ ਕਰਨੇ ਆਸਾਨ ਨਹੀਂ ਹੈਗੇ, ਦੇਖ ਲਓ।
ਨਹੀਂ ਫਿਰ ਬੱਲੀਆਂ ਸੋਚੇ।
ਧੁੱਪਾਂ ਦੇ ਵਿੱਚ ਬੱਲੀਆਂ ਚੁਗਣੀਆਂ ਪੈਂਦੀਆਂ ਜਾ ਜਾ ਕੇ, ਤਾਂ ਤਾਂ ਹੀ ਫਿਰ ਲੋਕ ਕਹਿੰਦੇ ਆ ਯਾਰ ਬੱਲੀਆਂ।
ਜੇ ਕਰੈਕਟਰ ਵੀ ਹੋ ਜਾ ਤੇ ਨਿਭਾਉਣਾ ਹੀ ਹੈ।
ਹਾਂ, ਇਹ ਗੱਲ ਤਾਂ ਹੈ ਬਾਈ, ਸਹੀ ਗੱਲ।
ਉਦਾਂ ਦੇ ਰੂਪ 'ਚ ਢਲਣਾ ਪੈਂਦਾ ਹੈ। ਹਾਂ, ਉਰੇ ਵੀ ਕਰ ਸਕਦਾ।
ਐ ਗੱਲ ਐ।
ਇੱਥੇ ਕਰ ਸਕਦਾ।
ਆਹ ਵਾਹ, ਆ ਸ਼ਾਮ ਬਾਈ ਯਾਰ, ਦ- ਦਰਖਤ, ਕੀ ਬਾਤ ਹੈ ਯਾਰ, ਹਨਾ ਬਾਈ? ਲਾਇਆ ਕਰੋ ਯਾਰ ਦਰਖਤ ਯਾਰ।
ਮਿੱਤਰਾਂ ਦੀ ਮੇਲੇ ਲੱਗਦੇ ਰਹਿੰਦੇ, ਹੱਥ ਨੇ ਗਲਾਸੀ ਖੜ ਕੇ ਮੋਟਰ ਮਿੱਤਰਾਂ ਦੀ। ਬਾਕੀ ਗੱਭਰੂ ਪਿੰਡ ਲੋਕ ਧਰਤੀ ਦਾ ਨੌਜਵਾਨ ਕਹਿੰਦੇ ਬਾਵਾ ਕਹਿੰਦੇ ਨੇ, ਨੌਜਵਾਨ ਕਬੱਡੀ ਵੀ ਖੇਡਦਾ ਰਿਹਾ, ਬਾਅਦ ਚੋਂ ਹਟ ਗਿਆ ਸੀਗਾ ਕਿਉਂ ਕੀ ਕਰਦੇ ਨੇ।
ਮੇਲੇ। ਕਬੱਡੀ ਕਹਿੰਦੇ ਬਾਈ ਲੱਤ ਟੁੱਟ ਗਈ ਸੀ।
ਲੱਤ ਤੜਾਤੀ ਸੀ ਲਾਉਣ ਨੇ।
ਕੀ ਬਾ ਰੇਟ ਬਾ ਮੇਰੇ?
ਜਾਫੀ ਸੀ।
ਰੇਟ ਸੀ ਕਾਹਨੂੰ, ਇਹਨੂੰ ਕਿਸੇ ਨੇ ਜੱਫ ਲਾਤਾ, ਲੱਤ ਲੱਤ ਨਿਕਲ ਗਈ ਸੀ, ਮੁੜ ਕੇ ਇਹਨੇ ਖੇਡਿਆ ਨਹੀਂ ਕਬੱਡੀ।
ਇੱਕ ਰੇਡਰ ਨਹੀਂ ਫੜਿਆ ਜਾਂਦਾ ਜੀ ਯਾਰ।
ਹੂੰ।
ਚਲੋ।
ਸੋ ਹੁਣ ਤੁਸੀਂ ਸੀਨ ਦੇਖੋਗੇ ਤੇ ਇਹ ਸੀਨ ਤੁਸੀਂ ਸਾਡੀ ਸੀਰੀਜ਼ ਵਿੱਚ ਦੇਖੋਗੇ, ਮਤਲਬ ਪਾਰਟ ਤੀਜੀ ਦੇ ਵਿੱਚ ਦੇਖ ਸਕਦੇ ਹੋ ਜਾਂ ਚੌਥੇ ਚੌਥੇ 'ਚ ਬਾਈ, ਸੌਰੀ, ਚੌਥੇ ਦੇ ਵਿੱਚ।
ਚੌਥਾ ਪਾਰਟ ਚੱਲ ਰਿਹਾ, ਸ਼ੂਟ ਹੋ ਰਿਹਾ।
ਚੌਥਾ ਪਾਰਟ।
ਐ ਗੱਲ ਹੈ।
ਜਲਦੀ ਜਿਹੜਾ ਹੁਣ ਇਹ ਪਾਰਟ ਲੈ ਕੇ ਆਏ ਨਾ, ਬੜਾ ਘੈਂਟ ਆ, ਮਤਲਬ ਪੂਰਾ ਸਸਪੈਂਸ ਦੇ ਸਸਪੈਂਸ ਆ, ਬਹੁਤ ਘੈਂਟ ਆ, ਬਹੁਤ ਸੋਹਣਾ ਗਾ।
ਪਰ ਤੂੰ ਨਹੀਂ ਉਹਦੇ ਚ ਘੈਂਟ ਕਰੈਕਟਰ ਕਰਿਆ।
ਅੱਛਾ, ਸੋ ਬਾਈ ਲਵਪ੍ਰੀਤ ਨੇ ਜਿੱਦਾਂ ਦਾ ਕਰੈਕਟਰ ਦਿੱਤਾ ਸੀ ਉਵੇਂ ਹੀ ਕਰਨਾਗਾ, ਕਿਉਂਕਿ ਲਵਪ੍ਰੀਤ ਹੀ ਹੁੰਦੀ ਆ ਬਾਈ ਸਾਰਾ ਕੁਝ, ਡਾਇਰੈਕਟਰ ਵੀ, ਸਟੋਰੀ ਵੀ।
ਐਕਟਿੰਗ ਘੈਂਟ ਕਰੀ ਆ, ਕਰੈਕਟਰ ਨਹੀਂ ਮੈਂ ਕਿਹਾ ਐਕਟਿੰਗ ਘੈਂਟ ਕਰੀ ਆ, ਐਕਟ ਵਧੀਆ ਕਰਿਆ।
ਨਹੀਂ, ਐਕਟਰ ਤਾਂ ਵਧੀਆ ਕੀਤਾ, ਕਰੈਕਟਰ ਵਧੀਆ ਨਹੀਂ ਸੀ। ਚਲ ਬਈ।
ਹਾਂ,
ਚਲੋ, ਜਿੱਦਾਂ ਦਾ ਬਾਈ ਤੁਸੀਂ ਦੇਤਾ ਆਪਾਂ ਨੂੰ ਉਦੋਂ ਹੀ ਨਿਭਾਉਣਾ ਪੈਂਦਾ ਹਨਾ।
ਗੱਲ ਤਾਂ
ਹਾਂ,
ਇਹ ਤਾਂ ਮੈਂ ਨਹੀਂ ਹੋਊਂਗਾ ਤਾਂ ਫਿਰ ਹੋਰ ਕੌਣ ਹੋਊਗਾ?
ਹਾਂ, ਉਹ ਤਾਂ ਹੈ। ਬਹੁਤ ਠੰਡੀ ਹਵਾ ਚੱਲ ਰਹੀ ਸੀ ਇੱਥੇ, ਮੈਂ ਸੋਚਿਆ ਉੱਥੇ ਜਾ ਕੇ ਬੈਠਦੀ ਆ। ਪਤਾ ਕੀ ਸੀ, ਸਾਡੇ ਘਰ 'ਚ ਨਾ ਅੰਮਾ ਆਈ ਤਾਂ ਸੀ ਕੰਮ ਤੋਂ, ਪਰ ਉਹਨੂੰ ਮਾਲਕਣ ਨੇ ਦੁਬਾਰਾ ਬੁਲਾ ਲਿਆ, ਸ਼ਾਇਦ ਕੋਈ ਹੋਰ ਕੰਮ ਕਰਨਾ ਹੈ ਵੱਡਾ। ਮੈਂ ਸੋਚਿਆ ਕਮਰੇ 'ਚ ਮੈਂ ਇਕੱਲੀ ਬੈਠੀ ਰਹਿੰਦੀ ਆ, ਕਿਉਂਕਿ ਤੁਹਾਡੇ ਰਿਸ਼ਤੇਦਾਰ ਵੀ ਆਏ ਆ ਨਾ, ਉਹ ਸੋਚਣਗੇ ਇਕੱਲੀ ਮੱਲ ਮਾਰ ਕੇ ਬੈਠ ਗਈ। ਮੈਂ ਸੋਚਿਆ ਖੇਤ ਚੱਲਦੀ ਆ। ਆ ਦੇਖੋ ਕਿੰਨੀ ਠੰਡੀ ਹਵਾ ਚੱਲਦੀ ਹੈ, ਨਾਲੇ ਪਾਣੀ ਬੜਾ ਹੀ ਠੰਡਾ ਹੈ, ਗਰਮੀ ਤਾਂ ਜਮਾ ਹੀ ਨਹੀਂ ਲੱਗਦੀ।
ਹਾਂ, ਬਹੁਤ ਵਧੀਆ।
ਕੀ ਹੋ ਗਿਆ ਨੂੰ ਨੂੰ ਬਹੁਤ
ਕਹਿੰਦਾ ਸਟੈਂਡ ਵੀ ਵਧੀਆ ਹੋਵੇ, ਜੇ ਹੋਵੇ ਨਹੀਂ ਹੋਵੇ ਨਾ, ਇਹ ਤਾਂ ਸਟੈਂਡ ਨਹੀਂ ਕਿ ਮੋਟਰਸਾਈਕਲ ਦਾ ਹੁਣ ਇਹੀ ਇਹੀ ਸੇਮ ਚੀਜ਼ ਬੰਦੇ ਦੀ ਹੈ।
ਸਹੀ ਗੱਲ ਆ, ਸਟੈਂਡ ਵੀ ਹੋਣਾ ਬਹੁਤ ਜ਼ਰੂਰੀ ਆ।
ਬੰਦਾ ਸਟੈਂਡ ਹੋਵੇ ਤਾਂ ਚੰਗਾ ਹੋਵੇ, ਨਹੀਂ ਹੋਵੇ ਨਾ ਆਏ ਹੋਵੇ ਨਾ।
ਇਹੀ ਸੇਮ। ਆਏ ਹਾਏ, ਬਾਬਾ ਲੋਹਾ ਖਿੜਿਆ।
ਕਿੱਥੋਂ ਸੀਗਾ?
ਕੀ ਸੀ ਮੈਂ ਤੇ ਤੇਰੇ ਵਾਸਤੇ ਚੀਜ਼ ਲੈ ਗਿਆ। ਇਹ ਚਾਰਾਂ ਦਾ ਨਾਮ ਤਾਂ ਲੈ ਸਕਦੇ ਹੋ।
ਲਓ ਜੀ, ਗੰਨੇ ਦਾ ਰਸ ਉਹ ਬੋਲੀ।
ਉਹ ਨਹੀਂ ਕਹਿੰਦਾ ਨਹੀਂ।
ਹਾਂ,
ਲਓ ਜੀ, ਅੰਬ ਦਾ ਅਚਾਰ, ਨਿੰਬੂ ਦਾ ਅਚਾਰ, ਇਹ ਅਚਾਰ ਸਰੋਂ ਦੇ ਤੇਲ ਵਿੱਚ ਤਿਆਰ ਕੀਤੇ ਹੋਏ ਹਨ।
ਅੰਬ ਦਾ ਚਾਰ, ਨਿੰਬੂ ਦਾ ਚਾਰ।
ਕਿਸੇ ਵੇਲੇ ਵੀ ਘਰੇ ਸਬਜ਼ੀ ਨਾ ਹੋਵੇ, ਇਹ ਅਚਾਰ ਸਾਡੇ ਵੇਲੇ ਇਸ ਵਾਰ ਅਵੇਲੇਬਲ ਨੇ, ਤੁਸੀਂ ਲਿਜਾ ਸਕਦੇ ਹੋ। ਬਸ ਬਸ ਇੰਨੇ ਹੀ ਆ, ਜ਼ਿਆਦਾ ਨਹੀਂ।
ਟੁੱਟਿਆ ਪੁਰਾਣਾ ਲੋਹਾ, ਖਾਲੀ ਬੋਤਲ।
ਨਾ
ਇਹ ਇਹ ਇਹ
ਕਾਫੀ।
ਮੈਂ ਬੋਲਦੀ ਆ, ਇੱਕ ਮੈਂ ਬੋਲਦੀ ਆ।
ਅੱਛਾ ਅੱਛਾ,
ਵਾਲਾਂ ਦੇ ਕਾਪੀਆਂ ਦੇ ਮੁੜ ਚੱਪਲਾਂ ਦੇ ਵਾਲਾ ਵੱਟੇ ਪਾਪੜ ਭਾਈ।
ਮੈਂ ਵੀ ਬੋਲਦਾ, ਸਾਡੇ ਪਿੰਡ ਵੀ ਹੁੰਦਾ ਸੀ ਬੰਦਾ ਵਿਚਾਰਾ।
ਟੁੱਟਿਆ ਪੁਰਾਣਾ ਲੋਹਾ, ਖਾਲੀ ਬੋਤਲਾਂ, ਟੂਟ ਚੱਪਲ ਵੇਚ ਪਾਈ ਲੋਹਾ ਬੋਰੀ।
ਮਤਲਬ ਆਤਮਾ ਆਤਮਾ ਸਾਰੀਆਂ ਆਉਂਦੀਆਂ ਤੁਹਾਡੇ ਵਿੱਚ।
ਬਸ ਇੰਨਾ ਗਾਹ ਨਹੀਂ।
ਇੱਕ ਸਾਡੇ ਬਾਬ- ਬਾਪੂ ਆਇਆ ਕਰਦਾ ਵਿਚਾਰਾ, ਅੰਕਲ ਜੀ ਸੀਗੇ, ਕਾਫੀ ਸਾਲ ਪਹਿਲਾਂ ਅਸੀਂ ਛੋਟੇ ਛੋਟੇ ਹੁੰਦੀਆਂ ਸੀ, ਤੇ ਉਹ ਵਿਚਾਰਾ ਨਾ ਚਾਦਰਾਂ ਤੇ ਖੇਸ ਵੇਚਿਆ ਕਰਦਾ, ਤੇ ਉਹ ਬਸ ਐਂ ਬੋਲਿਆ ਕਰਦਾ, ਇਦੋਂ ਬਾਅਦ ਕੁਝ ਨਹੀਂ ਬੋਲਦਾ ਸੀ।
ਅੱਛਾ,
ਉਹ ਕੀ ਕਰਦਾ, ਚਾਦਰਾਂ ਖੇਸ ਲੈ, ਚਾਦਰਾਂ ਖੇਸ ਲੈ। ਉਹਨੇ ਬਸ ਇੰਨਾ ਹੀ ਕਹਿਣਾ ਹੁੰਦਾ ਸੀ, ਉਹ ਐ ਵੀ ਨਹੀਂ ਕਹਿੰਦਾ ਸੀ ਵੀ ਆ ਕੇ ਲੈ ਲਓ ਜਾਂ ਲੰਬੀ ਲਾਈਨ ਬੋਲਦੇ ਕੋਈ, ਬਸ ਐਂ ਕਹਿੰਦਾ ਹੁੰਦਾ ਸੀ ਚਾਦਰਾਂ ਖੇਸ ਲੈ। ਉਹ ਹੁਣ ਵਿਚਾਰਾ
ਸਾਡੇ ਪਿੰਡ ਸਬਜ਼ੀਆਂ ਲਾਉ ਸੀ, ਉਹ ਕਹਿੰਦਾ ਸੀਗਾ ਆਲੂ ਲੈ, ਗੋਭੀ ਲੈ, ਪੱਤ ਗੋਭੀ ਪਾਈ। ਮੈਂ ਬੋਲਦਾ ਸੀਗਾ ਗਾ ਪਾਈ।
ਕੱਲੀ ਪੱਤ ਗੋਭੀ ਹੈ।
ਮੈਂ ਦੋ ਤਿੰਨ ਸਬਜ਼ੀਆਂ ਨਾਮ ਲੈਂਦਾ ਸੀ, ਹੁਣ ਮੇਰੇ ਮਾਈਂਡ 'ਚ ਨਹੀਂ ਹੈਗੀਆਂ ਇੱਕੋ ਲੱਖ ਸਾਰੀਆਂ।
ਸੋ ਖੇਤ ਦਾ ਸਾਡਾ ਸੀਨ ਹੋ ਗਿਆ ਸਮਾਪਤ ਤੇ ਹੁਣ ਸਾਡੇ ਘਰ ਦੇ ਸੀਨ ਕੁਝ ਕੁ। ਸਾਡੇ ਜਿਹੜੇ ਦੂਸਰੇ ਆਰਟਿਸਟ ਨੇ ਉਹ ਤਾਂ ਮੈਨੂੰ ਲੱਗਦਾ ਕਿ ਸੁੱਤੀ ਪਏ ਹੋਣਗੇ।
ਲੈ ਬਈ, ਬਾਕੀ ਦੇ ਆਰਟਿਸਟ ਚੇਂਜ ਕਰ ਲਓ ਹੁਣ ਪਲੀਜ਼।
ਹਾਂ ਬਾਈ, ਚੇਂਜ ਕਰ ਲਓ ਸਾਰੇ ਕੱਪੜੇ।
ਚੇਂਜ ਕਰ ਲੈ ਕੱਪੜੇ ਜੀ ਮਾਤਾ ਜੀ, ਚੇਂਜ ਕਰ ਲਓ ਕੱਪੜੇ ਸਾਰੇ।
ਚੇਂਜ ਕਰ ਲਓ।
ਕੀ ਹੋ ਜੱਸੀ ਨੂੰ?
ਬਾਈ ਚੇਂਜ ਕਰ ਲੈ ਸਾਰਿਆਂ।
ਤੇ ਸਾਰੇ ਜਣੇ ਕਮੈਂਟ ਕਰਦੇ ਨੇ ਵੀ ਜੱਸੀ ਐਨਕਾਂ ਲਾਉਂਦੀ ਆ। ਐਨਕਾਂ ਤਾਂ ਲਾਉਂਦੀ ਆ ਕਿਉਂਕਿ ਇਹਦੀ ਅੱਖਾਂ ਖਰਾਬ ਹੋ ਰਹੀਆਂ ਨੇ ਵਿਚਾਰੀ ਦੀਆਂ। ਤੇ ਤੁਸੀਂ ਦੇਖ ਸਕਦੇ ਹੋ ਹੁਣ ਵੀ ਇਹ ਅੱਖਾਂ ਦੇ ਵਿੱਚ ਦਵਾਈ ਪਾ ਕੇ ਪਈ ਹੈਗੀ। ਹਾਂ ਜੱਸੀ, ਠੀਕ ਹੈ ਹੁਣ ਤਾਂ? ਅੱਗੇ ਨੂੰ ਤਾਂ ਫਰਕ ਆ?
ਫਰਕ ਆ ਪਹਿਲਾਂ ਨਾਲੋਂ।
ਚਲੋ ਫਰਕ ਆ। ਹਾਂਜੀ ਬਹਾਲ ਜੀ, ਓਕੇ, ਕੱਪੜੇ ਚੇਂਜ ਕਰ ਲਓ।
ਕਰ ਲੈ ਜੀ।
ਕਰ ਲੈ, ਕਰੋ ਫਿਰ ਜੀ ਕਰੋ। ਆ ਸਵੇਰ ਦੀ ਦਾ ਅਰਸ ਨੇ ਮਤਲਬ ਪੱਬ ਜੀ ਉਲਾਰ ਕੀ ਆ। ਹੋਰ ਜੀ ਗਾਇਸ?
Free fire bro.
ਅੱਛਾ, ਫ੍ਰੀ ਫਾਇਰ। ਯਾਰ ਕਮਾਲ ਦੀ ਗੱਲ ਆ, ਬੜਾ ਚੱਲਦੇ ਗੇਮ, ਬੜਾ ਸਵਾਦ ਆਉਂਦਾ। ਓਏ ਉੱਠ ਖੜੋ ਮਾੜਾ ਜਿਹਾ, ਉੱਤੇ ਪਏ ਨੇ ਆਰਟਿਸਟ। ਚਲੋ ਕੋਈ ਗੱਲ ਨਹੀਂ।
ਕੱਪੜੇ ਵਾਲਦਾ ਬਦਨਾਮੀ ਕਰਵਾ ਦਿੱਤੀ ਚੱਲ ਰਿਹਾ ਬਲੌਗ 'ਚ, ਬਦਨਾਮ ਕਰਾ ਦੀ ਬੰਦਾ ਤਾਂ।
ਬਾਵੇ।
ਕੋਈ ਨਾ ਕੋਈ ਨਾ।
ਬਾਵੇ।
ਹਾਂਜੀ।
ਮਸਲਾ ਬਣਾਇਆ।
ਹੈ
ਕਿਵੇਂ ਬਾਈ?
ਹੁਣ ਦੱਸੂ ਗੱਲ ਗੱਲ ਕਰ।
ਆ ਲੋ, ਸਾਡਾ ਕੈਮਰਾਮੈਨ ਵੀ ਸੋ ਗਿਆ, ਥੱਕਿਆ ਪਿਆ ਵਿਚਾਰਾ। ਹਾਂਜੀ।
ਹੋਰ ਆ ਬਾਈ।
ਥੱਕ ਜਾਂਦਾ, ਥੱਕ ਜਾਂਦਾ ਬਈ ਸਾਰਾ ਦਿਨ। ਜਿਹੜਾ ਤੁਹਾਨੂੰ ਫਿਲਮ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ, ਤੁਹਾਡੇ ਦਰਸ਼ਕਾਂ ਸਾਹਮਣੇ, ਤੇ ਇਹ ਵੀ ਵਿਚਾਰਾ ਥੱਕ ਜਾਂਦਾ, ਕੀ ਕਰੇ। ਸਵੇਰ ਦੀ ਰੋਟੀ ਨਹੀਂ ਖਾਧੀ ਇਹਨੇ, ਬਥੇਰੇ ਹਾੜੇ ਕੱਢੇ, ਰੋਟੀ ਘੱਟ ਹੀ ਖਾਂਦਾ, ਕਹਿੰਦਾ ਮੈਂ ਥੋੜਾ ਡਾਈਟਿੰਗ ਤੇ ਆ। ਮੈਂ ਕਿਹਾ ਭੁੱਖ ਰੱਖ ਕੇ ਰੋਟੀ ਖਾਈ ਦੀ, ਰੋਟੀ ਤਾਂ ਜਦੋਂ ਜੀ ਕਰਦਾ ਖਾ ਲਓ। ਹਾਂਜੀ, ਕਰ ਲਿਆ ਚੇਂਜ?
ਹਾਂ ਹਾਂ।
ਤੇਰੇ ਸਦਕੇ।
ਬਦਨਾਮੀ ਹੁਣ ਬਚ ਰਹੀ।
ਹਾਂ, ਚਲੋ ਵੀ।
ਤੇ ਇਹ ਸਾਡਾ ਵੀਰੇ ਹੈਗਾ ਰੂਮ, ਚੇਂਜਿੰਗ ਰੂਮ ਕਹਿ ਸਕਦੇ ਆਪਾਂ, ਉਹਦੇ ਕੱਪੜੇ ਬਦਲਦੇ ਆ। ਤੇ ਲਓ ਜੀ, ਸਮਾਪਤ ਹੋ ਚੁੱਕਿਆ ਅੱਜ ਦਾ ਸਾਡਾ ਐਪੀਸੋਡ, ਬਹੁਤ ਸੋਹਣਾ ਹੋਇਆ ਹਨਾ ਜੀ। ਸਿਕੰਦਰ ਸਾਹਿਬ, ਕੀ ਹਾਲ ਅੰਕਲ ਜੀ? ਦੱਸੋ ਹੀ ਗੱਲਬਾਤ ਮਾੜੀ ਜੀ।
ਮੈਨੂੰ ਤਾਂ ਸਮਝ
ਗੱਲ ਤੇ ਇਹ ਹੈ ਕਿ ਹੁਣ ਸਾਡਾ ਜਿਹੜਾ ਸ਼ੂਟ ਸੀ ਉਹ ਡਨ ਹੋ ਗਿਆ। ਕੀ ਡਰ ਲੱਗਿਆ ਪਿਆ ਤੈਨੂੰ?
ਮੈਂ ਕਹਿੰਦੀ ਜੇ ਰਾਤ ਨਾ ਹੋਵੇ ਲੋਕ ਤਾਂ ਪਾਗਲ ਹੋ ਜਾਣੇ ਤਾਂ ਪੈਸੇ ਪਿੱਛੇ।
ਜ਼ਰੂਰੀ ਹੈ ਜੀ ਸਾਡਾ ਇਹ ਪ੍ਰੀ ਵਰਕ ਹੈ, ਕੀ ਹੁੰਦਾ ਉਹ?
ਜਿਹੜਾ ਉਹ ਲੜਕਾ ਹੁੰਦਾ ਨਹੀਂ, ਜਿਹੜਾ ਬਾਂਸ ਜਿਹੇ ਤੀਲਾਂ ਦਾ ਹੁੰਦਾ।
Part ਹੈ, part
ਇਹ ਤੇ ਇਹ ਬਾਬੇ ਬਾਈ ਤੈਨੂੰ ਕਹਿ ਰਹੀ ਹੈ, ਤੈਨੂੰ ਕਹਿ ਰਹੀ ਹੈ।
ਉਹ ਟੁੱਟ ਜਾਂਦਾ ਤੇਰੇ ਉਹ
ਇਹ ਮੈਂ ਤਾਂ ਕਿਸੇ ਵਾਸਤੇ ਬਣਾ ਰਿਹਾ ਨਾ, ਤੁਸੀਂ ਡੋਂਟ ਮਾਰੋ ਮੈਨੂੰ ਪਲੀਜ਼। ਇੱਧਰ ਹੈ, ਇੱਧਰ ਹੈ, ਇੱਧਰ ਹੈ, ਫਰਮਾਇਸ਼ ਆ ਗਈ।
ਆਪਣੀ ਹੈ।
ਚੱਲ ਕੋਈ ਨਾ, ਇਹਦੀ ਤਾਂ ਇੱਜ਼ਤ ਕਰਦੀ ਤੂੰ ਤਾਂ ਬਣਾ ਬਣਾ, ਮੈਂ ਤਾਂ ਤੈਨੂੰ ਕਹਿੰਦੀ ਹਾਂ ਰੋਜ਼ ਬਣਾਇਆ ਕਰ।
ਹਾਂ। ਹੋਰ ਜੀ ਸਰ, ਹੋ ਗਏ ਜੀ ਫ੍ਰੀ?
ਹਾਂਜੀ ਹਾਂ।
ਹੁਣ ਕ- ਕਿਹੜੀ ਬੱਸ ਫੜ ਕੇ ਇੱਧਰ ਜਾਓਗੇ ਜੀ?
ਹੁਣ ਬਾਈ ਇੱਥੋਂ ਬੱਸ ਫੜਾਂਗੇ ਬਲਾਡੇ ਵਾਲੀ।
ਠੀਕ ਹੈ ਜੀ।
ਬਲਾਡੇ ਵਾਲੀ ਤੋਂ ਚੜ ਕੇ ਫਿਰ ਮਾਨਸਾ ਨੂੰ।
ਚਲੋ ਚਲੋ, ਵਧੀਆ, ਬਹੁਤ ਵਧੀਆ ਸ਼ੂਟ ਬਾਈ, ਵਧੀਆ ਹੋਇਆ, ਬਹੁਤ ਸੋਹਣਾ, ਸਾਰੇ ਆਰਟਿਸਟ ਬਹੁਤ ਵਧੀਆ ਚੰਗੇ ਸੁਭਾਅ ਦੇ ਨੇ ਹੈ। ਹਾਂਜੀ ਹਾਂਜੀ।
ਕੱਲ ਨੂੰ ਵੀ ਟਾਈਮ ਨਾਲ ਆ ਜਾਓ ਬਾਈ, ਕੱਲ ਨੂੰ ਜਿਹਦਾ ਸ਼ੂਟ ਹੈਗਾ।
ਹਾਂ।
ਹਾਂ।
ਤੂੰ ਨਹੀਂ ਆਉਣਾ?
ਮੈਂ ਛੁੱਟੀ ਦੇਣਾ।
ਓਏ ਬਾਬੂ।
ਚਲੋ ਠੀਕ ਹੈ ਜੀ, ਧੰਨਵਾਦ।
ਕਰ ਦੇ ਵਧੀਆ।
ਹਾਂ, ਚਰਨ ਨਾਲ ਮਿਲਾਣੇ ਆ, ਬਹੁਤ ਸੋਹਣੀ ਗੱਲਬਾਤ, ਓਕੇ।
ਨਾ, ਮੇਰਾ ਹੈ ਤਾਂ ਸੀਗਾ।
ਹਾਂ, ਮੰਮੀ ਦੀ ਫੋਟੋ ਕਰ ਲੈ ਨੰਨੂ, ਨੰਨੂ ਇੱਕ ਕਰ।
ਇੱਕ ਮਿੰਟ, ਮੈਂ ਦੇਖੋ ਬਾਈ, ਸ਼ੂਟ ਤੋਂ ਬਾਅਦ ਐਂ ਭੱਜੜ ਪੈ ਜਾਂਦੇ ਸਾਰਿਆਂ ਨੂੰ, ਆਪਦੇ ਘਰੋਂ ਭਰਤੀ ਹੋ ਜਾਂਦੀ ਆ ਵੀ ਕਦੋਂ ਅਸੀਂ ਕੱਪੜੇ ਇਕੱਠੇ ਕਰੀਏ ਤੇ ਕੱਪੜੇ ਚੇਂਜ ਕਰਕੇ ਘਰ ਜਾਈਏ, ਹਨਾ। ਸਭ ਨੂੰ ਘਰੇ ਜਾਣ ਦਾ ਚਾਅ ਤਾਂ ਹੁੰਦੀ ਹੈ, ਕਿਉਂ ਮਾਤਾ? ਮਾਤਾ ਕਿੰਨੇ ਦਿਨਾਂ ਬਾਅਦ ਅੱਜ ਆਪਦੇ ਘਰੇ ਜਾਊਗੀ, ਆਪਦੇ ਪੁੱਤ ਨੂੰ ਮਿਲੂਗੀ।
ਚੱਲ, ਚੱਲ।
ਹਾਂ ਤਾਂ
ਚੱਲ ਆ ਜਾ ਫਿਰ, ਆਉਣਾ ਵੀ ਕੀ ਜਾਣਾ ਹੁੰਦਾ ਸਵੇਰੇ ਤਿੰਨ ਵਜੇ ਉੱਠ ਕੇ ਫੇਰ।
ਉਹ ਕਹੋ ਘਰੇ ਕਾਹਨੂੰ ਜਾਊਗੀ? ਉਹਦਾ ਲੰਗਰ ਚਲੀ ਜਾਂਦਾ, ਲੰਗਰ ਜਾਊਗੀ।
ਚੱਲ ਲੰਗਰ 'ਚ ਵੀ ਕੋਈ ਕਰਮ ਵਾਲਾ ਹੀ ਜਾਂਦਾ ਹੁੰਦਾ।
ਕਰਮ ਵਾਲੀ ਗੱਲ, ਸਹੀ ਗੱਲ ਹੈ। ਇਹ ਤਾਂ ਹੱਸਦੇ ਜੀ ਮਾਤਾ
ਮਾਤਾ ਬਹੁਤ ਸੇਵਾ ਕਰਦੀ ਹੈ ਸਵੇਰੇ ਉੱਠ ਕੇ, ਤੈਨੂੰ ਪਤਾ।
ਹਾਂ, ਆਪਾਂ ਨਾਮ ਨਾ ਲਿਓ ਚੀਜ਼ ਦਾ। ਹਾਂ, ਤੇ ਕੌਲਾ ਨਾਲ ਲੈ ਜੀ, ਡੋਲੂ ਲੈ ਜੀ ਨਾਲ, ਅੰਕਲ ਦੀ ਰੋਟੀ ਆਪਦੀ, ਸਾਰਿਆਂ ਟੱਬਰ ਇਕੱਠੀ।
ਸੇਵਾ ਗਣਾਈ ਦੀ ਨਹੀਂ ਹੁੰਦੀ ਵੈਸੇ ਕਹਿੰਦੇ। ਓਕੇ।
ਉੱਥੇ ਹੀ ਖਾ ਰਹੇ ਆ ਅਸੀਂ ਤਾਂ ਉੱਥੇ ਹੀ ਆ।
ਕਮਰੇ ਲੈ ਰੱਖਿਆ ਕਿਰਾਏ ਦਾ ਕਮਰਾ।
ਆਹ ਦੇਖ ਸਕਦੇ ਹੋ।
ਰੱਬ ਵੀ ਕਿਸੇ ਕਰਮ ਵਾਲੇ ਨੂੰ ਦਿੰਦਾ, ਤੁਹਾਡੇ ਵਰਗੇ ਨੂੰ।
ਫੋਟੋ ਫੋਟੋ ਦਾ ਸ਼ੂਟ। ਚਲੋ ਬਾਈ, ਓਕੇ ਬਾਲ ਜੀ।
ਮਨਦੀਪ ਨੇ ਜਦੋਂ ਸੀਨ
ਚਲੋ ਜੀ, ਤਿਆਰ ਹੋ?
ਓਕੇ ਸਰ, ਤਿਆਰ।
ਠੀਕ ਹੈ ਲਵਪ੍ਰੀਤ ਬਣੇ, ਓਕੇ ਬਾਈ, ਟਾਟਾ। ਠੀਕ ਹੈ ਜੀ।
ਚੱਲ ਬਾਈ ਬਾਵੇ ਲਵੇਟ ਲਾ ਫੇ, ਘੰਟਾ ਤਾਂ ਮੂੰਹ ਲਵੇਟੀ ਜਾਣਾ।
ਚਲੋ ਜੀ।
ਚਲੋ ਜੀ, ਓਕੇ ਬਾਏ, ਟਾਟਾ ਸਾਰਿਆਂ ਨੂੰ।
ਮੈਂ ਸਰਹੰਦ ਪਹੁੰਚਣਾ ਹੈ।